ਮੈਂ ਤੇਰਾ ਸਾਰਾ ਹੀ ਹੱਲ ਕਰੂੰਗੀ, ਠੀਕ ਆ?
ਠੀਕ ਆ।
ਮੇਰੇ ਫੋਨ 'ਚ ਵੀ ਪੈਸੇ ਪਏ ਆ।
ਤਾਂ ਪੈਸੇ ਹੈਗੇ ਆ, ਫੇਰ ਗੱਲ ਕਰੀਂ ਮੇਰੇ ਨਾਲ। ਮੈਂ ਅਗਲੇ ਤੋਂ ਹਿਸਾਬ ਕਰਾ ਕੇ ਲੈ ਆਵਾਂ ਤੇ ਤੇਰੇ ਕੋਲ ਮੁੜ ਕੇ ਪੈਸੇ ਨਾ ਨਿਕਲਣ। ਚੋਰੀ ਦੇ ਕੱਪੜੇ, ਡਾਂਗਾਂ ਦੇ ਗਜ਼।
ਹਾਂਜੀ ਭਾਜੀ।
ਬਹੁਤ ਵਧੀਆ। ਗੱਲ ਸੁਣ।
ਹਾਂਜੀ।
ਉਹ ਯਾਰ, ਆਹ ਵੀ 2 ਮਹੀਨੇ ਲੰਘ ਗਏ, ਨਾ ਤੂੰ ਵਿਆਜ ਦੇਣ ਦਾ ਨਾਂ ਲੈਣਾ, ਅਗਲਾ ਮੇਰਾ ਸਿਰ ਖਾਂਦਾ, ਮੈਨੂੰ ਰੋਜ਼ ਤੰਗ ਕਰਦਾ।
ਉਹ ਭਾਜੀ, ਥੋੜ੍ਹਾ ਜਿਹਾ ਹੱਥ ਤੰਗ ਹੋ ਗਿਆ ਥੋੜ੍ਹਾ ਜਿਹਾ, ਕਿਆ ਕਰੀਏ।
ਉਹ ਯਾਰ, ਹੱਥ ਤੰਗ ਹੋ ਗਿਆ, ਅਗਲਾ ਥੋੜ੍ਹੀ ਇਸ ਗੱਲ ਨੂੰ ਜਾਣਦਾ।
ਤੁਸੀਂ ਇੱਦਾਂ ਕਰੋ, ਐਤਕੀ ਤੁਸੀਂ ਥੋੜ੍ਹਾ ਜਿਹਾ ਦੇ ਦਿਓ, ਐਤਕੀ ਤੁਸੀਂ ਕਰ ਦਿਓ।
ਉਹ ਨਾ ਭਰਾਵਾ ਉਹਦੇ, ਮੈਨੂੰ ਤਾਂ ਤੂੰ ਪਹਿਲਾਂ ਫਸਾ ਲਿਆ, ਮੈਂ ਚੰਗਾ ਤੇਰੀ ਗਾਰੰਟੀ ਪਾ ਕੇ ਫਸ ਗਿਆ।
ਨਹੀਂ, ਕੋਈ ਗੱਲ ਨਹੀਂ, ਅਸੀਂ ਮੋੜਾਂਗੇ, ਇੱਦਾਂ ਥੋੜ੍ਹੀ ਹੱਥੀਂ ਬੰਨੀ ਮੋੜਾਂਗੇ।
ਲੈ ਉਹ ਇੱਦਾਂ ਥੋੜ੍ਹੀ ਗੱਲ ਹੁੰਦੀ ਆ ਯਾਰ, ਜਦੋਂ ਤੁਸੀਂ ਲੈਣੇ ਸੀ ਉਦੋਂ ਅਸੀਂ ਇੱਦਾਂ ਸੀ ਜੀ, ਇੱਦਾਂ ਭਾਜੀ ਮੋੜ ਦੇਣੇ ਛੇਤੀ, ਤੁਹਾਡਾ ਟਾਈਮ ਸਰ ਗਿਆ। ਹੁਣ ਤਾਂ ਮੁੰਡਾ ਨੌਕਰੀ ਵੀ ਲੱਗ ਗਿਆ, ਤਨਖਾਹ ਹੁੰਦੀ ਮੁੰਡੇ ਦੀ, ਹੁਣ ਕਿਹੜੀ ਗੱਲ ਆ?
ਤਨਖਾਹ ਰੁਕੀ ਹੋ।
ਨਹੀਂ ਭਾਜੀ, ਅਸੀਂ ਅੱਗੇ ਟਾਈਮ ਦੀ ਟਾਈਮ ਦਿੰਦੇ ਰਹੇ ਹਾਂ ਵਿਆਜ। ਉਹ ਮੁੰਡੇ ਦੀ ਤਨਖਾਹ ਰੁਕ ਗਈ, ਇਹਨਾਂ ਦੀ ਸਿਹਤ ਖਰਾਬ ਹੋ ਗਈ।
ਉਹ ਅਗਲਾ ਥੋੜ੍ਹੀ ਇਸ ਗੱਲ ਨੂੰ ਜਾਣਦਾ, ਅਗਲਾ ਮੈਨੂੰ ਤੇ ਮੇਰਾ ਸਿਰ ਖਾਂਦਾ। ਇਹ ਤਾਂ ਚੰਗਾ ਹੋਇਆ ਮੈਂ ਤੇਰੀ ਰਖਾਤੀ ਜੋ ਜਗ੍ਹਾ, ਜੇ ਕਿਤੇ ਮੈਂ ਆਪਣੀ ਰਖਾਈ ਹੁੰਦੀ ਤਾਂ ਫਿਕਰ ਹੀ ਨਹੀਂ ਸੀ ਕਰਨਾ।
ਨਹੀਂ ਨਹੀਂ ਭਾਜੀ, ਇੱਦਾਂ ਦੀ ਗੱਲ ਨਹੀਂ ਹੈਗੀ।
ਨਹੀਂ, ਕੋਈ ਗੱਲ ਨਹੀਂ, ਹੱਥੀਂ ਬੰਨੀ ਮੋੜਾਂਗੇ ਅਸੀਂ ਕਿਹੜਾ ਜਵਾਬ ਦਿੰਦੇ ਤੁਹਾਨੂੰ।
ਹੱਥੀਂ ਬੰਨਣ ਵਾਲਾ ਕੰਮ ਨਹੀਂ ਯਾਰ ਹੈਗਾ।
ਉਹ ਇਹਨਾਂ ਦੀ ਸਿਹਤ ਖਰਾਬ ਹੋ ਗਈ ਕਰਕੇ ਸਾਡੇ ਉੱਧਰ ਲੱਗ ਗਏ ਪੈਸੇ।
ਮੈਂ ਅਗਲਾ ਮੈਨੂੰ ਰੋਜ਼ ਤੰਗ ਕਰਦਾ ਵੀ ਮੈਂ ਤੂੰ ਪੈਸੇ ਨਹੀਂ ਲੈ ਕੇ ਜਾਂਦਾ, ਤੂੰ ਚੰਗਾ ਫਸਾਇਆ ਮੈਨੂੰ।
ਨਹੀਂ, ਅਸੀਂ ਕਿਹੜਾ ਭੱਜੇ ਹਾਂ ਭਾਜੀ, ਦੇਣੇ ਹੀ ਆ ਅਸੀਂ।
ਮੇਰੀ ਗੱਲ ਸੁਣ ਲਾ, ਜੇ ਤਾਂ ਪੈਸੇ ਦੇਣੇ ਦਾ ਠੀਕ ਹੈ, ਜੇ ਅਗਲੇ ਨੇ ਕੱਲ੍ਹ ਨੂੰ ਚੈੱਕ ਲਾਤਾ, ਜਗ੍ਹਾ ਵੀ ਤੇਰੀ ਜਾਂਦੀ ਰਹਿਣੀ ਆ, ਪੈਸੇ ਤੈਨੂੰ ਅਲੱਗ ਦੇਣੇ ਪੈਣੇ, ਵਕੀਲ ਦੇ ਪੈਸੇ ਅਲੱਗ ਦੇਣੇ ਪੈਣੇ ਆ।
ਹਾਂਜੀ।
ਮੈਨੂੰ ਨਾ ਵੀ ਕਹੀਂ ਮੈਂ ਨਹੀਂ ਆ ਕੇ ਅਗਲੇ ਦੀਆਂ ਮਿੰਨਤਾਂ ਕਰਨੀਆਂ।
ਨਹੀਂ, ਕੋਈ ਗੱਲ ਨਹੀਂ, ਅਸੀਂ ਦੇਵਾਂਗੇ, ਕੋਈ ਗੱਲ ਨਹੀਂ, ਮੋੜਾਂਗੇ।
ਤੂੰ ਐਵੇਂ ਹੀ ਜਦੋਂ ਆ ਜਾਓ ਮੈਂ
ਸਾਨੂੰ 2 ਕੁ ਦਿਨ ਦੇ ਦਿਓ ਟਾਈਮ, 2 ਕੁ ਦਿਨ ਦਿਓ ਸਾਨੂੰ।
2 ਦਿਨ ਨੂੰ ਤਾਂ ਨਹੀਂ ਕੰਮ, ਆਪਣਾ ਜਾ ਕੇ ਗੱਲ ਕਰ ਅਗਲੇ ਦੇ ਨਾਲ, ਚੱਲ ਮੇਰੇ ਨਾਲ, ਤੈਨੂੰ ਪਤਾ ਲੱਗੇ ਅਗਲਾ ਕਿੱਦਾਂ ਬੋਲਦਾ।
ਨਹੀਂ ਭਾਜੀ, ਕੋਈ ਨਹੀਂ, ਅਸੀਂ ਕਰ ਦੇਣੇ ਆ।
ਮੇਰੀ ਗੱਲ ਸੁਣ ਲੈ, ਜੇ ਉਹਨੇ ਚੈੱਕ ਲਾਤਾ ਤਾਂ ਮੈਂ ਨਹੀਂ ਜਾਣਾ, ਤੇਰੀ ਜਗ੍ਹਾ ਵੀ ਜਾਂਦੀ ਰਹੂਗੀ ਤੇ ਤੇਰੇ ਪੈਸੇ ਵੀ ਜਾਂਦੇ ਰਹੂਗੇ।
ਹਾਂਜੀ। ਨਹੀਂ, ਤੁਸੀਂ ਬੈਠੋ, ਚਾਹ ਪਿਲਾਉਂਦੇ ਤੁਹਾਨੂੰ, ਬਹਿ ਜਾਓ।
ਹਾਂ, ਉਹ ਨਹੀਂ ਭਰਾਵਾ, ਉਹ ਭਰਾਵਾ ਮੈਨੂੰ ਫਸਾਤਾ ਤੁਸੀਂ।
ਨਹੀਂ ਨਹੀਂ ਭਾਜੀ, ਅਸੀਂ ਦੇ ਦੇਣੇ ਆ, ਤੁਸੀਂ ਇੱਦਾਂ ਨਾ ਕਰੋ।
ਦੇਵਾਂਗੇ, ਕੋਈ ਗੱਲ ਨਹੀਂ, ਦੇਵਾਂਗੇ ਪੈਸੇ ਤੁਸੀਂ।
ਗੱਲ ਬਾਤ ਨਹੀਂ ਕੋਈ।
ਕੋਈ ਗੱਲ ਨਹੀਂ, ਦੇ ਦਾਂਗੇ, ਕਿਹੜੀ ਗੱਲ ਘਬਰਾਉਣੇ ਤੁਸੀਂ, ਘਬਰਾਉਣੇ ਕਾਹਤੇ ਆ? ਦੇਖ ਲਾ, ਮੈਂ ਕਿਹਾ ਕਿੱਦਾਂ ਬੰਦਾ ਬੋਲਦਾ ਆ।
ਹੋਰ ਕੀ।
ਫਸ ਗਏ ਆਪਾਂ ਤਾਂ ਨਾ।
ਹੋਰ ਅੱਗੇ ਬੜੇ ਸੋਹਣੇ ਦਿੰਦੇ ਸੀ, ਮਹੀਨੇ ਦੀ ਮਹੀਨੇ ਵਿਆਜ ਦੇਈ ਜਾਂਦੇ ਸੀਗੇ।
ਹੂੰ, ਔਖਾ ਹੋ ਗਿਆ ਕੰਮ।
ਕਰੀਏ ਹੁਣ।
ਬਸ ਇਹ
ਅਸੀਂ ਤਾਂ ਮੁੰਡਾ ਵੀ ਫਸਾ ਲਿਆ ਉੱਧਰ।
ਲੱਗਦਾ ਮੈਨੂੰ ਜੇ ਦੋ ਮਾਲੇ ਬਚ ਜਾਵੇ ਤਾਂ ਵਧੀਆ, ਨਹੀਂ ਤਾਂ ਲੱਗਦਾ ਨਹੀਂ ਮੈਨੂੰ ਜੇ ਬਚਣਾ।
ਆਹੋ, ਜਿੱਦਾਂ ਉਹ ਬੋਲਦਾ ਮੈਨੂੰ ਤਾਂ ਆਪ ਇੱਦਾਂ ਲੱਗਦੀ ਆ। ਕਰੀਏ ਹੁਣ। ਮੁੰਡੇ ਨੂੰ ਅੱਧੀ ਕੁ ਤਨਖਾਹ ਮਿਲਦੀ ਆ, ਉਹ ਕੁਛ ਵਿਆਜ 'ਚ ਅੱਧੀ ਨਾਲੋਂ ਜ਼ਿਆਦਾ ਚੱਲ ਜਾਂਦੇ ਆ, ਕੁਛ ਦਵਾਈਆਂ 'ਤੇ।
ਹੂੰ। ਕੁਝ ਮੁੰਡੇ ਦੇ ਆਪਣਾ ਵੀ ਖਰਚੇ ਆ, ਨਿਆਣੇ ਨੂੰ ਕਿੰਨਾ ਕੁ ਬੰਨ੍ਹ ਲਈਏ ਹੁਣ।
ਹਾਂ। ਚੰਗੀ ਮੁੰਡਾ ਸਾਡਾ ਨੌਕਰੀ ਲੱਗਿਆ, ਫਸ ਗਏ ਅਸੀਂ ਤਾਂ ਪੈਸੇ ਦੇਣ ਜੋਗੇ।
ਔਖਾ ਹੋ ਗਿਆ ਕੰਮ, ਬਾਹਲਾ ਹੀ ਔਖਾ ਹੋ ਗਿਆ।
ਨਹੀਂ, ਮੇਰੀ ਗੱਲ ਸੁਣੋ, ਉਹ ਮੇਰੀ ਸਹੇਲੀ ਹੈ ਇੱਕ, ਮੈਂ ਉਹਦੇ ਨਾਲ ਗੱਲ ਕਰਕੇ ਦੇਖਾਂ।
ਹਾਂਜੀ। ਤੂੰ ਸਹੇਲੀ ਦੱਸੀ ਜਾਨੀ, ਤੇਰੀ ਕਿਹੜੀ ਸਹੇਲੀ ਆ ਜਿਹੜੀ ਪੈਸੇ ਤੈਨੂੰ ਦੇ ਦਊਗੀ? ਇੱਦਾਂ ਕੋਈ ਦਿੰਦਾ ਹੁੰਦਾ ਪੈਸੇ?
ਉਹ ਹੈਗੀ ਆ ਮੇਰੀ ਸਹੇਲੀ, ਇੱਥੇ ਨਵੇਂ ਸ਼ਹਿਰ ਵਿਆਹੀ ਆ, ਮੈਨੂੰ ਵੀ ਹੁਣ ਕਾਫੀ ਚਿਰ ਮਗਰੋਂ ਮਿਲੀ ਆ। ਉਹ ਪਹਿਲਾਂ ਉਹ ਵੀ ਗਰੀਬ ਸੀਗੇ, ਹੁਣ ਉਹਨਾਂ ਦਾ ਮੁੰਡਾ ਚਲ ਗਿਆ ਬਾਹਰ, ਹੁਣ ਸੈਟਿੰਗ ਹੋ ਗਈ ਉਹਨਾਂ ਦੀ, ਹੁਣ ਪੈਸਾ ਧੇਲਾ ਉਹਦੇ ਕੋਲ ਹੈਗਾ ਆ। ਮੈਂ ਉਹਨਾਂ ਨਾਲ ਗੱਲ ਕਰਕੇ ਦੇਖ ਲੈਂਦੀ ਹਾਂ।
ਨਾ ਹਾਂ, ਗੱਲ ਕਰਕੇ ਇੱਧਰੋਂ ਹਜੇ ਛੁੱਟੇ ਨਹੀਂ, ਮੁੜ ਕੇ ਉੱਧਰ ਉਹਨੇ ਬੰਨ੍ਹ ਲੈਣੇ।
ਫਿਰ ਉਹ ਮੰਗੂ ਵਿਆਜ, ਤੇ ਕਿੱਥੋਂ ਦੇਵਾਂਗੇ ਵਿਆਜ? ਵਿਆਜ ਤਾਂ ਅੱਗੇ ਨਹੀਂ ਦੇ ਹੁੰਦਾ।
ਉਹ ਨਹੀਂ ਮੰਗਦੀ, ਨਹੀਂ ਮੰਗਦੀ ਉਹ ਵਿਆਜ।
ਲੈ ਮੈਨੂੰ ਨਹੀਂ ਉਮੀਦ ਹੈਗੀ ਕੋਈ ਦਊਗਾ ਪੈਸੇ ਤੈਨੂੰ, ਗੱਲਾਂ ਕਰਦੀ ਝੂਠੀਆਂ ਝੂਠੀਆਂ।
ਤੁਸੀਂ ਇੱਦਾਂ ਕਰਦੇ ਰਹਿੰਦੇ, ਇੱਕ ਵਾਰੀ ਮੈਂ ਗੱਲ ਤਾਂ ਕਰਕੇ ਦੇਖ ਲੈਂਦੀ ਉਹਨਾਂ।
ਦੇਖ ਲਾ ਗੱਲ ਕਰਕੇ ਜੇ ਮੰਨਦੀ ਤਾਂ, ਪਰ ਕਿੱਥੇ ਅਗਲਾ ਮੁੜ ਕੇ ਪੂਰੀ ਨਾ ਇੱਧਰੋਂ ਛੁੱਟੇ ਛੁੱਟੇ ਉੱਧਰ ਵੀ ਵੱਧ ਜਾਈਏ।
ਨਹੀਂ, ਮੈਂ ਇੱਕ ਵਾਰੀ ਗੱਲ ਕਰਕੇ ਦੇਖਦੀ ਹਾਂ ਉਹਨਾਂ। ਹੈਂ।
ਦੇਖ ਲਾ ਕਰਕੇ ਗੱਲ।
ਆਹੋ, ਫਿਰ ਦੇਖ ਲੈਂਦੇ, ਉੱਦਾਂ ਮੈਨੂੰ ਹੈਗੀ ਆਸ ਵੀ ਉਹਨੇ ਦੇ ਦੇਣੇ ਆ ਪੈਸੇ।
ਦੇਖ ਲਾ ਜੇ ਕਰ ਦੇਵੇ ਮਦਦ ਤਾਂ ਵਧੀਆ ਗੱਲ ਆ, ਉਹਦੇ ਵਿਚਾਰੀ ਦੇ ਮੋੜ ਦੇਵਾਂਗੇ ਜੇ ਉਹੀ ਮਦਦ ਕਰ ਦੇਵੇ, ਰੱਬ ਉੱਧਰੋਂ ਸੁਣ ਲਵੇ ਸਾਡੀ।
ਚਲ ਠੀਕ ਆ, ਫਿਰ ਮੈਂ ਜਾ ਕੇ ਆਵਾਂ, ਹੁਣੇ ਜਾ ਕੇ ਆਉਂਦੀ ਮੈਂ।
ਜਾ ਜਾਇਆ ਦੇਖ ਆ ਜਾਇਆ।
ਆਹੋ, ਦੇਖ ਲੈਂਦੇ ਇੱਕ ਵਾਰੀ, ਗੱਲ ਕਰਨ 'ਚ ਕੀ ਹਰਜ ਆ। ਹੈ ਨਾ।
ਹਾਂ।
ਚਲ ਠੀਕ ਆ, ਫਿਰ ਮੈਂ ਜਾ ਕੇ ਆਉਂਦੀ।
ਦੱਸ ਉੱਧਰ ਉਹ ਤੁਰ ਪਏ, ਹੋਰ ਪਾਸੇ ਤੁਰ ਪਏ ਨਵੇਂ ਪਾਸੇ।
ਹੋਰ ਦੀਦੀ ਦੱਸੋ, ਕਿੱਦਾਂ ਸਿਹਤਾਂ ਠੀਕ ਆ?
ਹੂੰ। ਹਾਂ ਠੀਕ ਆ ਭੈਣ, ਤੂੰ ਸੁਣਾ।
ਹਾਂਜੀ, ਠੀਕ ਆ ਅਸੀਂ ਵੀ।
ਹੂੰ। ਹੋਰ ਕਿੱਦਾਂ ਆਉਣੇ ਹੋਏ?
ਬਸ ਇੱਦਾਂ ਹੀ।
ਬੜੀ ਚਿਰੀ ਬਾਅਦ ਹੀ ਆਈ ਹੈਂ। ਹੂੰ।
ਬਹੁਤ ਕੰਮ ਜਿਹਾ ਸੀਗਾ।
ਕੀ ਹੋਇਆ, ਘਬਰਾਈ ਹੋ ਜਿਹੀ ਲੱਗਦੀ ਆ? ਕੀ ਹੋਇਆ, ਘਬਰਾਈ ਹੋ ਜਿਹੀ ਲੱਗਦੀ ਮੈਨੂੰ?
ਦੀਦੀ, ਉਹ ਥੋੜ੍ਹਾ ਜਿਹਾ ਕੰਮ ਜਿਹਾ ਸੀਗਾ, ਤਾਂ ਮੈਂ ਆਈ ਸੀਗੀ।
ਹੈਂ? ਹਾਂ ਦੱਸ ਮੇਰੀ ਭੈਣ, ਹੈਂ ਬੰਦਾ ਬੰਦੇ ਦੇ ਪੁੱਤ ਕੰਮ ਆਉਂਦਾ ਆ।
ਹਾਂਜੀ।
ਹਾਂ, ਤੂੰ ਫੋਨ ਤੇ ਪੁੱਤ ਗੱਲ ਕਰ ਲੈਂਦੀ ਮੈਨੂੰ।
ਨਹੀਂ, ਮੈਂ ਕਿਹਾ ਚੱਲ ਜਾ ਕੇ ਹੀ ਮੈਂ ਗੱਲ ਕਰਦੀ ਹਾਂ ਤੁਹਾਡੇ ਨਾਲ।
ਹੂੰ। ਅੱਛਾ ਚੱਲ ਵਧੀਆ ਹੋਇਆ, ਬਹੁਤ ਸੋਹਣਾ ਹੋਇਆ ਤੂੰ ਆ ਗਈ ਹੈ।
ਹਾਂਜੀ।
ਕਿਤੇ ਸਬੱਬੀ ਮੇਲ ਹੁੰਦੇ, ਏਦਾਂ ਕਿਹੜਾ ਹੁੰਦਾ ਆ ਬੰਦੇ ਕੋਲ।
ਹਾਂਜੀ।
ਹੂੰ। ਅੱਛਾ।
ਪੈਸੇ।
ਚਾਹ ਚੱਕ ਮੇਰੀ ਭੈਣ, ਬੰਦਾ ਬੰਦੇ ਦੇ ਕੰਮ ਆਉਂਦਾ, ਤੂੰ ਕਦੇ ਇੰਨਾ ਘਬਰਾਈ ਹੋ ਹੈਂ ਦੱਸ।
ਤੁਹਾਨੂੰ ਪਤਾ ਹੀ ਆ ਦੀਦੀ।
ਘਬਰਾਈ ਦਾ ਨਹੀਂ ਹੁੰਦਾ, ਤੂੰ ਏਦਾਂ ਦਿਲ ਨਾ ਮੇਰੀ ਭੈਣ ਥੋੜਾ ਨਾ ਕਰ। ਅੱਛਾ ਕੋਈ ਨਹੀਂ, ਮੰਦੇ ਚੰਗੇ ਦਿਨ ਆਪਣਾ ਬੱਚਾ ਸੈੱਟ ਹੋ ਗਿਆ ਹਨਾ। ਚਲੋ ਕੋਈ ਨਹੀਂ, ਚੜਿਓ ਪੈਸੇ ਉਤਰ ਜਾਂਦੇ, ਆਪਣਾ ਬੱਚਾ ਸੈੱਟ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਏਦਾਂ ਤੰਗੀਆਂ ਪੰਗੀਆਂ ਦੇ ਵਿੱਚ ਨਿਆਣਾ ਸੈੱਟ ਕਰਨਾ ਪੈਂਦਾ ਆ। ਹੋ ਜਾਣਾ ਸਾਰਾ ਹੀ।
ਉਹ ਦੀਦੀ,
ਅਸੀਂ ਵੀ ਇੱਦਾਂ ਹੀ ਸੀਗੇ ਪਹਿਲਾਂ, ਅਸੀਂ ਵੀ ਬਹੁਤ ਲੋਕਾਂ ਦੇ ਦੇਣੇ ਸੀਗੇ।
ਔਖੇ ਤਾਂ ਅਸੀਂ ਹੋਣਾ ਨਹੀਂ ਸੀਗਾ, ਉਹਦੀ ਤਨਖਾਹ ਰੁਕ ਗਈ ਮੁੰਡੇ ਦੀ, 6 ਮਹੀਨੇ ਹੋ ਗਏ।
ਹੂੰ। ਅੱਛਾ ਚੱਲ ਕੋਈ ਨਹੀਂ, ਉਹ ਇੱਦਾਂ ਹੀ ਗੌਰਮੈਂਟ ਕਰਦੀ, ਅੱਗਾ ਪਿੱਛਾ ਕਰੀ ਦਿੰਦੀ ਆ, ਦੋ ਦੋ ਤਿੰਨਾਂ ਤਿੰਨਾਂ ਮਹੀਨਿਆਂ ਦੀ।
ਹਾਂਜੀ।
ਚਾਹ ਪੀ ਮੇਰੀ ਭੈਣ, ਚਾਹ ਪੀ। ਕੋਈ ਨੀ ਤੂੰ ਘਬਰਾ ਨਾ, ਅਸੀਂ ਨਾਲ ਹੀ ਆ ਤੇਰੇ। ਜਿੰਨੇ ਤੇਰਾ ਹਿਸਾਬ ਕਿਤਾਬ ਨਾ, ਪਰਚੀ ਬਣਾ ਕੇ ਮੇਰੇ ਕੋਲ ਨੂੰ ਲੈ ਕੇ ਆ।
ਠੀਕ ਆ। ਠੀਕ ਆ ਦੀਦੀ।
ਠੀਕ ਆ?
ਹਾਂਜੀ।
ਥਾਂ ਨਹੀਂ ਆਪਾਂ ਜਾਣ ਦੇਣਾ।
ਹਾਂਜੀ।
ਠੀਕ ਆ? ਆਹੋ, ਜਿੰਨਾ ਤੇਰਾ ਹਿਸਾਬ ਕਿਤਾਬ ਥਾਂ ਸਾਰਾ ਹੀ ਲੈ ਕੇ ਆ। ਕੋਈ ਨਹੀਂ, ਪਏ ਆ ਮੇਰੀ ਬੈਂਕ 'ਚ ਪੈਸੇ। ਜਿੰਨੇ ਤੈਨੂੰ ਜਿੰਨਾ ਲੱਖ 1.5 ਲੱਖ ਜਿੰਨਾ ਤੇਰਾ ਬਣਦਾ ਨਾ, ਮੈਂ ਤੈਨੂੰ ਦਊਂਗੀ।
ਠੀਕ ਆ।
ਅੱਛਾ।
ਨਹੀਂ, ਪੈਸੇ
ਬੰਦਾ ਬੰਦੇ ਦੇ ਕੰਮ ਹੀ ਆਉਂਦਾ ਆ। ਹੂੰ।
ਤਾਂ ਥੋੜ੍ਹੇ ਹੀ ਆ, 80-90 ਕੁ ਹਜ਼ਾਰ ਰੁਪਈਆ ਹੋਣਾ।
ਅੱਛਾ।
ਦੇਖ ਲਓ, ਇੰਨੇ ਕੁ ਪੈਸਿਆਂ ਦੇ ਖਾਤਰ ਸਾਡਾ ਥਾਂ ਦੱਬਣ ਨੂੰ ਫਿਰਦਾ ਆ, ਦੇਖ ਲਓ।
ਹਾਂ ਦੱਬਣ ਨੂੰ ਮੈਂ ਜਾਣਦੀ ਵਿਆਜ ਵਾਲਿਆਂ ਨੂੰ।
ਇੱਦਾਂ ਕਰਦੇ ਫਿਰਦੇ। ਹਾਂਜੀ।
ਇਹ ਤਾਂ ਰੱਬ ਇਹਨਾਂ ਦੇ ਤਾਂ ਹੱਥ ਬਸ ਰੱਬ ਬੰਦਾ ਪਾਵੇ ਨਾ।
ਹਾਂਜੀ।
ਮੈਂ ਜਾਣਦੀ ਵਿਆਜ ਵਾਲਿਆਂ ਨੂੰ। ਇਹ ਤਾਂ ਭਰਾ ਵਿਆਜ ਤੇ ਵਿਆਜ ਹੀ ਸੂੰਦਾ ਆ, ਅਸੀਂ ਚੱਕ ਚੱਕ ਕੇ ਦੇਖਿਓ ਆ। ਮੈਂ ਤਾਂ ਕਹਿੰਦੀ ਪਰਮਾਤਮਾ ਕਿਸੇ ਨੂੰ ਵਿਆਜੂ ਨਾ ਪੈਸਾ ਦਵਾਵੀਂ ਤੂੰ।
ਹਾਂਜੀ। ਹੋਰ ਕੀ।
ਇਹ ਤਾਂ ਕਹਿੰਦੇ ਆ ਵੀ ਥਾਂ ਹੀ ਸਾਡੇ ਹੱਥ ਆ ਜਾਵੇ, ਕੋਈ ਗਹਿਣਾ ਗੱਟਾ ਉਹੀ ਸਾਡੇ ਹੱਥ ਆ ਜਾਵੇ।
ਹੂੰ। ਆਹੋ, ਤਾਂ ਹੀ ਹੁਣ।
ਜੇ ਕੋਈ ਮਾੜਾ ਮੋਟਾ ਕਿਸੇ ਲੋੜ ਤਾਂ ਉਹ ਸਗੋਂ ਤੇ ਉੱਪਰੋਂ ਦੇ ਪੈਰਾ ਹਟਾਉਂਦੇ ਆ ਆਪਣਾ।
ਹਾਂਜੀ।
ਏਦਾਂ ਮੈਂ ਵਿਆਜ ਵਾਲਿਆਂ ਨੂੰ ਜਾਣਦੀ ਆ।
ਹੁਣ ਥਾਂ ਹੀ ਆ ਸਾਡਾ ਦੱਬਣ ਨੂੰ ਫਿਰਦਾ।
ਹਾਂ ਤਾਂ ਹੀ ਆ।
ਨਹੀਂ, ਤੂੰ ਥਾਂ ਨਹੀਂ ਜਾਣ ਦੇਣਾ, ਪਰਚੀ ਬਣਾ ਕੇ ਸਾਰਾ ਹਿਸਾਬ ਕਿਤਾਬ ਮੇਰੇ ਕੋਲੋਂ ਲੈ ਕੇ, ਮੇਰੇ ਕੋਲ ਪੈਸੇ ਘਰ ਵੀ ਪਏ ਆ ਤਾਂ ਬੈਂਕ 'ਚ ਵੀ ਪਏ ਆ ਮੇਰੇ ਕੋਲ ਪੈਸੇ।
ਪੈਸੇ ਤਾਂ ਥੋੜ੍ਹੇ ਆ।
ਠੀਕ ਆ?
ਕੋਈ ਨਹੀਂ ਫਿਰ।
ਘਬਰਾਉਣਾ ਨਹੀਂ ਤੂੰ ਮੇਰੀ ਭੈਣ, ਘਬਰਾਉਣਾ ਨਹੀਂ, ਅੱਛਾ? ਘਬਰਾ ਕੇ ਨਹੀਂ ਗੱਲ ਬਣਨੀ।
ਹਾਂਜੀ, ਠੀਕ ਆ।
ਚਲੋ ਆਪਣਾ ਬੱਚਾ ਸੈੱਟ ਹੋ ਗਿਆ ਨਾ, ਥੋੜ੍ਹਾ ਚਿਰ ਹੋਰ ਤੰਗੀ ਆਊਗੀ, ਤਨਖਾਹ ਲੱਗ ਪਾਣੀ ਆ ਮਿਲਣ।
ਹਾਂਜੀ ਹਾਂਜੀ। ਹੋਰ ਉਹਦੀ ਤਨਖਾਹ ਬੰਦ ਹੋਈ ਕਰਕੇ ਹੀ ਆ।
ਮੇਰੇ ਜਦੋਂ ਤੇਰਾ ਦਿਲ ਕਰਦਾ ਉਦੋਂ ਮੋੜ ਦੇ, ਮੈਨੂੰ ਕੋਈ ਹਜੇ ਜਲਦੀ ਨਹੀਂ ਹੈਗੀ। ਕੋਈ ਨਹੀਂ, ਪਰਮਾਤਮਾ ਨੇ ਬਹੁਤ ਕੁਛ ਦਿੱਤਾ ਆ।
ਠੀਕ ਆ ਦੀਦੀ। ਚਲ ਠੀਕ ਆ ਦੀਦੀ, ਫਿਰ ਮੈਂ ਕਰਾ ਕੇ ਹਿਸਾਬ ਹੈ ਨਾ ਫਿਰ ਮੈਂ ਲੈ ਕੇ ਆਉਂਦੀ ਹਾਂ।
ਹਾਂ, ਹਿਸਾਬ ਕਰਾ ਕੇ ਜਿੰਨਾ ਤੇਰਾ ਬਣਦਾ ਮੈਂ ਕਰੀ ਘੱਟਦੇ ਵਾਧੇ ਮੈਂ ਤੇਰਾ ਸਾਰਾ ਹੀ ਹੱਲ ਕਰੂੰਗੀ, ਠੀਕ ਆ?
ਠੀਕ ਆ।
ਮੇਰੇ ਫੋਨ 'ਚ ਵੀ ਪੈਸੇ ਪਏ ਆ, ਜੇ ਤੈਨੂੰ ਹੁਣੇ ਚਾਹੀਦੇ ਮੈਂ ਹੁਣੇ ਤੈਨੂੰ ਗੂਗਲ ਪੇ ਕਰ ਦਿੰਦੀ ਹਾਂ, ਠੀਕ ਆ?
ਨਹੀਂ, ਉਹ ਪਹਿਲਾਂ ਹਜੇ ਹਿਸਾਬ ਪੁੱਛ ਲਿਓ ਉਹਦੇ ਕੋਲੋਂ।
ਮੇਰੇ ਹੱਥੀਂ ਵੀ ਪਏ ਆ, ਮੇਰੇ ਫੋਨ 'ਚ ਵੀ ਪਏ ਆ। ਅੱਜ ਕੱਲ੍ਹ ਤਾਂ ਹੁਣ ਬੈਂਕਾਂ 'ਚ ਜਾਣ ਦੀ ਲੋੜ ਹੀ ਨਹੀਂ, ਤਾਂ ਫੋਨਾਂ 'ਚ ਜਦੋਂ ਮਰਜ਼ੀ ਕਢਾ ਦਿਓ, ਪਾ ਦਿਓ, ਠੀਕ ਆ?
ਹਾਂਜੀ। ਹਾਂਜੀ।
ਜਿੰਨੇ ਵੀ ਤੈਨੂੰ ਪੈਸਿਆਂ ਦੀ ਲੋੜ ਆ ਤਾਂ ਥਾਂ ਨਹੀਂ ਮੇਰੇ ਭੈਣ ਜਾਣ ਦੇਣਾ, ਠੀਕ ਆ?
ਠੀਕ ਆ।
ਇੱਕ ਵਾਰੀ ਥਾਂ ਹੱਥਾਂ 'ਚੋਂ ਚਲ ਜਾਂਦਾ ਅਤੇ ਬਣਾਉਣਾ ਮੁੜ ਕੇ ਬਹੁਤ ਔਖਾ ਆ।
ਹਾਂਜੀ, ਬਣਦਾ ਨਹੀਂ, ਸਹੀ ਗੱਲ ਆ। ਹਾਂਜੀ।
ਇੱਕ ਵਾਰ ਚੱਲ ਬਹੁਤ ਬਣਾਉਣਾ ਔਖਾ ਆ, ਤੁਹਾਨੂੰ ਪਤਾ ਆ ਨਾ।
ਚਲ ਠੀਕ ਆ, ਫਿਰ ਮੈਂ ਹਿਸਾਬ ਕਰਾ ਕੇ ਫਿਰ ਆਉਂਦੀ ਹਾਂ ਫਿਰ।
ਠੀਕ ਆ, ਚੱਲ ਆਈ ਹੈਂ ਛੇਤੀ ਫਿਰ ਦੱਸੀ।
ਠੀਕ ਆ।
ਯਾਰ, 2-3 ਘੰਟੇ ਹੋ ਗਏ ਗਈ ਉਹਨੂੰ, ਅਜੇ ਤੱਕ ਆਈ ਨਹੀਂ। ਦੱਸ, ਭੁੱਖ ਕੁੜੀ ਦੇ ਉੱਤੋਂ ਲੱਗੀ ਹੋ ਆ। ਇਹਨੇ ਪਤਾ ਨਹੀਂ ਕਦੋਂ ਮੁੜਨਾ। ਇੱਕ ਟੈਨਸ਼ਨ ਪਈ ਹੋਏ ਕਿ ਇਹ ਉੱਥੇ ਜਾ ਕੇ ਬੈਠ ਗਈ ਆ, ਗੱਲਾਂ ਲੱਗ ਪਈ ਕਰਨ ਉਹਨਾਂ ਨਾਲ। ਪਤਾ ਨਹੀਂ ਉਹਨੇ ਦੇਣੇ ਕਿ ਨਹੀਂ ਦੇਣੇ। ਹੋਰ ਚੱਲ ਜਾਂਦੀ ਆ ਆਨੇ ਬਹਾਨੇ।
ਕੀ ਗੱਲ ਹੋ ਗਈ? ਤੁਸੀਂ ਲੱਗੇ ਹੋ ਬੁੜ ਬੁੜ ਕਰਨ।
ਮੈਂ ਤਾਂ ਤੈਨੂੰ ਦੇਖਦਾ ਸੀ, ਮੈਂ ਕਿਹਾ ਉੱਥੇ ਜਾ ਕੇ ਬਹਿ ਗਏ, ਮੈਨੂੰ ਭੁੱਖ ਲੱਗੀ ਉਸ ਵੀ।
ਉਹ ਕੋਈ ਨਹੀਂ, ਮੈਂ ਬਣਾ ਦਿੰਦੀ ਆ ਰੋਟੀ, ਹੁਣ ਗਏ ਦਾ ਟਾਈਮ ਲੱਗੇ ਜਾਂਦਾ ਬੰਦੇ ਦਾ। ਉਹ ਚਾਹ ਬਣਾ ਲਈ ਉਹਨੇ, ਕਹਿੰਦੀ ਪਹਿਲਾਂ ਚਾਹ ਪੀ, ਮੈਂ ਉਹਨੂੰ ਬੋਲ।
ਹਾਂ ਹਾਂ।
ਹੂੰ।
ਕੀ ਕਹਿੰਦੀ ਫਿਰ?
ਨਾ, ਉਹਨੇ ਤਾਂ ਮੇਰੀ ਕੀਤੀ ਬਹੁਤ, ਕਹਿੰਦੀ ਤੂੰ ਟੈਨਸ਼ਨ ਹੀ ਨਾ, ਕਹਿੰਦੀ ਲੈ ਭੈਣੇ, ਆਹੋ ਕਹਿੰਦੀ ਮੈਂ ਤੁਹਾਡੀ ਹੈਲਪ ਕਰਦੀ, ਮੈਂ ਦਊਂਗੀ ਪੈਸੇ, ਨਾ ਕਹਿੰਦੀ ਮੈਂ ਤੁਹਾਡੇ ਤੋਂ ਕੋਈ ਵਿਆਜ ਲੈਣਾ।
ਅੱਛਾ। ਅੱਛਾ।
ਆਹੋ, ਕਹਿੰਦੀ ਕੋਈ ਨਹੀਂ ਵੀ ਮੇਰੇ ਕੋਲ ਹੈਗੇ ਆ ਪੈਸੇ, ਵੀ ਜੇ ਘੱਟਦੇ ਵਾਧੇ ਹੋਏ ਕੋਈ ਨਹੀਂ, ਕਹਿੰਦੀ ਉਹ ਮੇਰੀ ਟੈਨਸ਼ਨ ਆ, ਮੈਂ ਕਹਿੰਦੀ ਪੂਰੇ ਕਰਕੇ ਤੁਹਾਨੂੰ ਇਕੱਠੇ ਕਰਕੇ ਦਊਂਗੀ। ਕਹਿੰਦੀ ਹਿਸਾਬ ਕਿਤਾਬ ਕਰਾ ਕੇ ਲੈ ਕੇ ਆ, ਕਹਿੰਦੀ ਪਰਚੀ ਬਣਵਾ ਕੇ।
ਠੀਕ। ਅੱਛਾ।
ਆਹੋ।
ਤਾਂ ਠੀਕ ਆ।
ਤੁਹਾਨੂੰ ਮੈਂ ਦੱਸਿਆ ਸੀ ਵੀ ਉਹ ਚੰਗੀ ਆ, ਵੀ ਉਹਨੇ ਕਰ ਦੇਣੀ ਮਦਦ ਆਪਣੀ।
ਸ਼ੁਕਰ ਹੈ ਜੀ ਕਿਸੇ ਦੇ ਮਨ ਸੋਚਿਆ ਪਈ ਤਾਂ ਹੈ।
ਹੋਰ।
ਉਹ ਵਿਆਜ ਵੂਜ ਤਾਂ ਨਾ ਲਾਊਗੀ?
ਉਹ ਨਹੀਂ, ਵਿਆਜ ਉਹਨੇ ਕਿੱਥੋਂ ਲਾਉਣਾ, ਦੱਸ ਹੱਦ ਹੋ ਗਈ।
ਪੁੱਛ ਵੀ ਲੈਣਾ ਸੀ ਚੰਗੀ ਤਰ੍ਹਾਂ ਉਹਨੂੰ।
ਉਹ ਪੁੱਛ ਲਿਆ ਮੈਂ, ਸਾਰੀ ਗੱਲ ਉਹਨਾਂ ਕਲੀਅਰ ਕਰਕੇ ਆਈ ਆ।
ਹੋਰ ਇਹ ਨਾ ਮੁੜ ਕੇ ਵਿਆਜ ਮੰਗਣ ਲੱਗ ਪਵੇ।
ਨਹੀਂ, ਉਹ ਕਹਿੰਦੀ ਤੁਸੀਂ ਹਿਸਾਬ ਕਿਤਾਬ ਕਰਕੇ ਕਹਿੰਦੀ ਮੈਨੂੰ ਦੱਸੋ ਵੀ ਕਿੰਨੇ ਪੈਸੇ ਬਣਦੇ, ਤੁਸੀਂ ਉਹਨੂੰ ਫੋਨ ਕਰਕੇ ਪੁੱਛੋ ਵੀ ਕਿੰਨੇ ਕੁ ਪੈਸੇ ਬਣਾਏ ਉਹਨੇ, ਕਿੰਨਾ ਕੁ ਵਿਆਜ ਲਾ।
ਅੱਛਾ, ਦੇ ਦਊਗੀ ਪੈਸੇ?
ਦੇ ਦੇਣੇ ਉਹਨੇ, ਮੈਨੂੰ ਤਾਂ ਡਰ ਲੱਗਦਾ ਉਹਨੇ ਤਾਂ ਪੈਸੇ ਬਹੁਤ ਬਣਾਏ ਹੋਣੇ ਵਿਆਜ ਲਾ ਲਾ।
ਕਰਾਂ ਫੋਨ ਫਿਰ ਉਹਨੂੰ?
ਆਹੋ, ਕਰੋ ਤੁਸੀਂ ਉਹਨੂੰ ਫੋਨ।
ਵੀਰੇ ਨੂੰ ਕਹਿਣਾ ਭਰਾਵਾ ਫੋਨ ਕਰਕੇ ਪੁੱਛ, ਕਹਿਣਾ ਕੀ ਬਣਿਆ ਹੈ।
ਆਹੋ, ਹਿਸਾਬ ਕਿਤਾਬ ਕਰਾਓ ਤੁਸੀਂ ਉਹਦੇ ਕੋਲ।
ਫੋਨ ਕਿੱਥੇ ਆ? ਫੋਨ ਤੇ ਕਿੱਥੇ ਆ?
ਆ ਪਿਆ ਆ ਫੋਨ।
ਲਿਆ ਤਾਂ।
ਹੈਲੋ।
ਹੈਲੋ।
ਹੈਲੋ, ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ?
ਠੀਕ ਆ ਭਾਅ ਜੀ, ਠੀਕ ਆ, ਵਧੀਆ। ਉਹ ਭਾਅ ਜੀ, ਮੈਂ ਕਿਹਾ ਪੈਸੇ ਜਿਹੜੇ ਆਪਣੇ ਦੇਣ ਲੈਣਾ ਜੋ ਵੀ, ਉਹਦਾ ਪਰਚੀ ਪੁਰਚੀ ਬਣਾ ਕੇ ਦਿਓ, ਫਿਰ ਹਿਸਾਬ ਕਿਤਾਬ ਕਰੀਏ।
ਉਹ ਗੱਲ ਸੁਣ ਮੇਰੀ।
ਹਾਂਜੀ।
ਜੇ ਤਾਂ ਪੈਸੇ ਹੈਗੇ ਆ ਫੇਰ ਗੱਲ ਕਰੀ ਮੇਰੇ ਨਾਲ, ਮੈਂ ਅਗਲੇ ਤੋਂ ਹਿਸਾਬ ਕਰਾ ਕੇ ਲੈ ਆਵਾਂ ਤੇ ਤੇਰੇ ਕੋਲ ਮੁੜ ਕੇ ਪੈਸੇ ਨਾ ਨਿਕਲਣ। ਮੇਰੀ ਨਾ ਬੇਇੱਜ਼ਤੀ ਕਰਾਈ, ਮੈਂ ਤੈਨੂੰ ਦੱਸਾਂ ਮੁੜ ਕੇ।
ਉਹ ਨਹੀਂ ਭਾਅ ਜੀ, ਤੁਸੀਂ ਹਿਸਾਬ ਕਿਤਾਬ ਤਾਂ ਕਰਾਓ, ਪਰਚੀ ਬਣਾ ਕੇ ਦਿਓ, ਫਿਰ ਦੇਖ ਲੈਂਦੇ ਹਾਂ, ਪੈਸੇ ਦੇਵਾਂਗੇ।
ਦੱਸ ਸਵੇਰੇ ਤੇ ਤੇਰੇ ਕੋਲ ਵਿਆਜ ਦੇਣ ਨੂੰ ਪੈਸੇ ਹੈ ਨਹੀਂ ਸੀਗੇ, ਹੁਣ ਤੂੰ ਕਹਿੰਦਾ ਸਾਰੀ ਪਰਚੀ ਬਣਾ ਕੇ ਦੇ ਦੇ। ਮੇਰੀ ਗੱਲ ਸੁਣ ਲਾ, ਅਗਲੇ ਨੇ ਲਾ ਦੇਣਾ ਕੱਲ੍ਹ ਨੂੰ ਤੇਰਾ ਚੈੱਕ।
ਹਾਂਜੀ। ਉਹ ਤੁਸੀਂ ਮੇਰੀ ਗੱਲ ਸੁਣੋ, ਚੈੱਕ ਕਾਹਤੇ ਲਾ ਦੇਣਾ? ਆਪਾਂ ਜਦ ਪਰਚੀ ਬਣਾ ਦਿਓ, ਆਪਾਂ ਤੁਹਾਨੂੰ ਪੈਸੇ ਦੇ ਦੇਣੇ ਆ, ਫਿਰ ਕਿਹੜੀ ਗੱਲ ਆ।
ਮੇਰੀ ਗੱਲ ਸੁਣ ਲਾ ਫੇਰ ਹੁਣ।
ਹਾਂਜੀ, ਦੱਸੋ।
ਮੈਂ ਹਿਸਾਬ ਕਿਤਾਬ ਲਿਆਣਾ ਬਣਾ, ਜੇ ਤੇਰੇ ਕੋਲੋਂ ਪੈਸੇ ਨਾ ਨਿਕਲੇ ਮੌਕੇ 'ਤੇ ਤੇ ਮੈਂ ਚੈੱਕ ਵੀ ਲਵਾ ਦੇਣਾ, ਮੈਂ ਆਪ ਲਵਾਉਂਗਾ, ਚੈੱਕ ਵੀ ਲਵਾ ਦੇਣਾ ਤੇ ਜਗ੍ਹਾ ਤੇਰੀ 'ਤੇ ਕਰ ਲੈਣਾ ਕਬਜ਼ਾ, ਮੈਂ ਤੈਨੂੰ ਦੱਸਾਂ।
ਅੱਛਾ ਜੀ। ਨਹੀਂ, ਕੋਈ ਗੱਲ ਨਹੀਂ, ਤੁਸੀਂ ਪਰਚੀ ਬਣਾ ਕੇ ਦਿਓ।
ਹਾਂ, ਹਿਸਾਬ ਤਾਂ ਮੈਂ ਬਣਾ ਲਿਆਉਂਗਾ।
ਚਲੋ ਠੀਕ ਆ ਜੀ, ਬਣਾਓ, ਹਿਸਾਬ ਕਿਤਾਬ ਬਣਾ ਕੇ ਲਿਆਓ।
ਹਾਂ, ਕੋਈ ਗੱਲ ਨਹੀਂ, ਹਿਸਾਬ ਮੈਂ ਬਣਾ ਲੈਂਦਾ।
ਅੱਛਾ ਜੀ।
ਹਾਂ, ਪੈਸਿਆਂ ਦਾ ਇੰਤਜ਼ਾਮ ਕਰਕੇ ਰੱਖੀ, ਕੋਲ ਰੱਖ ਕੇ ਫੇਰ ਸੱਦੀ ਸਾਨੂੰ।
ਨਾ ਠੀਕ ਆ, ਕੋਈ ਗੱਲ ਨਹੀਂ, ਇੱਦਾਂ ਦੀ ਕਿਹੜੀ ਗੱਲ ਆ ਯਾਰ, ਪੈਸੇ ਦੇਵਾਂਗੇ ਤੁਹਾਨੂੰ, ਹੱਥੀਂ ਬੰਨੀ ਪੈਸੇ ਦੇਵਾਂਗੇ ਭਾਅ ਜੀ, ਹਿਸਾਬ ਕਿਤਾਬ ਕਰੋ।
ਉਹ ਅੱਗੇ ਭਰਾਵਾ ਵਿਆਜ ਦੇ ਤੋਂ ਨਿਕਲਦਾ ਨਹੀਂ, ਪੈਸੇ ਦੇਣੇ ਤੈਂ ਉੱਥੇ।
ਉਹ ਨਹੀਂ ਭਾਅ ਜੀ, ਸਾਡੀ ਇੱਦਾਂ ਹੀ ਕਿਸੇ ਨੇ ਮਦਦ ਕਰ ਦੇਣੀ ਆ, ਤੁਸੀਂ ਦਿਓ।
ਚੱਲ ਕੋਈ ਨਹੀਂ, ਮੈਂ ਭੇਜਦਾ ਤੈਨੂੰ ਪਰਚੀ ਬਣਾ ਕੇ।
ਠੀਕ ਆ ਜੀ।
ਹਾਂ, ਉਹਨੂੰ ਕਹਿੰਦਾ ਮੈਂ ਬੰਦੇ ਨੂੰ ਪਰਚੀ ਬਣਾ ਕੇ ਤੈਨੂੰ ਭੇਜਦਾ, ਕਰ ਇੰਤਜ਼ਾਮ ਪੈਸਿਆਂ ਦਾ।
ਚਲੋ ਠੀਕ ਆ।
ਦੇਖ ਲੈਂਦੇ ਨਿਕਲਦੇ ਤੇਰੇ ਕੋਲ ਪੈਸੇ ਕਿ ਨਹੀਂ ਨਿਕਲਦੇ।
ਚੰਗਾ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਖਰਾਬ ਹੋਇਆ ਲੋਕਾਂ ਦਾ, ਕਿਆ ਲੋਕਾਂ ਦਾ ਦਿਮਾਗ ਖਰਾਬ ਹੋਇਆ, ਕਿੰਨਾ ਕਿੰਨਾ ਮੱਥਾ ਮਾਰੇ ਬੰਦਾ।
ਕੀ ਹੋਇਆ ਹੁਣ?
ਹੋਣਾ ਕੀ ਆ, ਉਹੀ ਜਿਹੜਾ ਪੈਸੇ ਦਿੱਤੇ ਆ ਉਹਨੂੰ ਮੁੰਡੇ ਨੂੰ ਨੌਕਰੀ ਲੱਗਣ ਨੂੰ, ਜਿਹੜਾ ਉੱਦਣ ਲੈ ਗਿਆ ਆ। ਮੈਂ ਕੱਲ੍ਹ ਜਾ ਕੇ ਆਇਆ ਸਵੇਰੇ, ਤਾਂ ਵਿਆਜ ਦੇਣ ਨੂੰ ਵੀ ਪੈਸੇ ਹੈ ਨਹੀਂ ਸੀ। ਮੇਰੀ ਸਿਹਤ ਖਰਾਬ ਸੀ, ਲੱਗਿਆ ਨਖਰੇ ਕਰਨ, ਜਾਂ ਮੈਂ ਮਾਰਿਆ ਦਬਕੇ ਮਾਰੇ। ਲੈ ਹੁਣ ਫੋਨ ਆ ਗਿਆ ਵੀ ਮੈਨੂੰ ਸਾਰੀ ਪਰਚੀ ਬਣਾ ਕੇ ਭੇਜ, ਮੈਂ ਪੈਸੇ ਦੇਵਾਂ।
ਨਹੀਂ ਫਿਰ ਤਾਂ ਕੀ, ਅੱਗੇ ਉਹ ਵਿਆਜ ਦੇਈ ਜਾਂਦੇ ਆ।
ਲੈ, ਵਿਆਜ ਦਿੰਦੇ ਕਾਹਦਾ ਵਿਆਜ ਆ? 2 ਮਹੀਨੇ ਹੋ ਗਏ ਵਿਆਜ ਦਿੱਤੇ ਨੂੰ ਹੁਣ ਉਹਨਾਂ ਨੂੰ।
ਤਾਂ ਕੋਈ ਮਜਬੂਰੀ ਹੁੰਦੀ ਹੈ ਬੰਦੇ ਨਾ ਦਿਓ, ਅੱਗੇ ਵੀ ਤਾਂ ਦੇਈ ਜਾਂਦੇ ਆ।
ਲੈ, ਕਾਹਦੀ ਮਜਬੂਰੀ ਉਹਨਾਂ ਦੀ? ਮੈਂ ਉਹਨੂੰ ਉੱਦਣ ਤਾਂ ਹੀ ਮੁੱਕਰੇਗਾ, ਤੇਰੇ ਕਹਿਣ ਤੇ ਮੈਂ ਦੇ ਦਿੱਤੇ, ਤੂੰ ਕਹਤਾ ਵਿੱਚ ਕੋਈ ਬੰਦਾ ਪਾ ਕੇ ਦੇ ਦੇ।
ਫਿਰ ਤਾਂ ਕੀ ਹੋਇਆ, ਅਗਲੇ ਦਾ ਮੁੰਡਾ ਨੌਕਰੀ ਲੱਗ ਗਿਆ ਤੇ ਚੰਗੀ ਗੱਲ ਨਹੀਂ ਹੈਗੀ ਵੀ।
ਨੌਕਰੀ ਲੱਗ ਗਿਆ ਉੱਥੇ, ਤਨਖਾਹ ਅਗਲੇ ਲੈ ਕੇ ਬੈਠੇ ਆ ਆਰਾਮ ਨਾਲ, ਹੁਣ ਸਾਡਾ ਵਿਆਜ ਤਾਂ ਦੇਣ ਘੱਟੋ ਘੱਟ ਸਾਨੂੰ।
ਐਵੇਂ ਹੀ ਗਰਮ ਹੁੰਦੇ ਰਹਿੰਦੇ ਆ, ਵਿਆਜ ਅੱਗੇ ਦੇਈ ਜਾਂਦੇ ਆ। ਹੁਣ ਜੇ ਪਰਚੀ ਬਣਾਈ ਕਿਆ ਪਤਾ ਉਹਨਾਂ ਕੋਲ ਪੈਸੇ ਦਾ ਅਰੇਂਜਮੈਂਟ ਹੋ ਗਿਆ ਹੋਵੇ, ਕਰ ਲਿਆ ਹੋਵੇ ਉਹਨਾਂ ਨੇ।
ਪਰਚੀ ਬਣਾ ਕੇ ਦੇਣੀ ਆ, ਹੁਣ ਮੈਂ ਲਾਉਣਾ ਪੈਸੇ ਆਪਣੇ ਹਿਸਾਬ ਨਾਲ ਜਰਾ।
ਤੇ ਐਵੇਂ ਨਾ ਵੱਧ ਵਿਆਜ ਲਾਈ ਜਾਇਓ, ਹਿਸਾਬ ਸਿਰ ਹੀ ਲਾਇਓ।
ਉਹ ਜਿੰਨੇ ਮੰਗਾਏ ਉਹਨਾਂ ਦਾ ਲੈਣਾ ਹੀ ਆ, ਜਿਹੜਾ ਹੁਣ ਅੱਜ ਕਿਸ਼ਤਾਂ ਲੇਟ ਆ, 2 ਮਹੀਨਿਆਂ ਦਾ ਵਿਆਜ ਨਹੀਂ ਦਿੱਤਾ ਜਿਹੜਾ, ਵਿਆਜ ਨੂੰ ਵੀ ਵਿਆਜ ਲਾਉਂ ਹੁਣ ਮੈਂ।
ਹੁਣ ਮੇਰੀ ਗੱਲ ਸੁਣੋ, ਜੋ ਵਿਆਜ ਬਣਦਾ ਏ ਹਿਸਾਬ ਸਿਰ ਲਾ ਕੇ ਪਰਚੀ ਬਣਾਇਓ ਉਹਨਾਂ ਦੀ, ਐਵੇਂ ਵਾਧੂ ਨਾ ਕਰੀ ਜਾਇਓ।
ਗੱਲ ਸੁਣ, ਮੈਂ ਤਾਂ ਜਿੰਨੇ ਬਣਦੇ ਉਨੇ ਲਾਉਂਗਾ, ਵਿੱਚ ਨਾ ਬੋਲੀ ਤੂੰ ਮੇਰੇ।
ਐਵੇਂ ਹੀ ਉੱਥੇ ਜਦੋਂ ਦੇਖ ਲਓ।
ਲੈ ਦੱਸ, ਜੋ ਬੈਂਕ ਦਾ ਵਿਆਜ ਬਣਦਾ ਲੈ ਲਓ। ਦੱਸ ਕੀ ਕਰੀਏ ਤਾਂ ਬਸ ਮੈਂ ਤਾਂ ਕਹਿ ਕੇ ਪਛਤਾਈ।
ਨਹੀਂ, ਕੀ ਬਣਿਆ ਫਿਰ? ਤੁਸੀਂ ਕਰ ਲਿਆ ਉਹਨੂੰ ਫੋਨ?
ਲੈ ਹੋਰ ਕਰ ਦਿੱਤਾ ਫੋਨ।
ਹੂੰ।
ਆਹੋ, ਮੈਂ ਫੋਨ 'ਤੇ ਕਿਹਾ, ਗੱਲ ਕੀਤੀ ਉਹਨਾਂ, ਬੋਲਦਾ ਸੀਗਾ ਬਹੁਤ, ਗੋਡੇ ਗੋਡੇ ਬੋਲਦਾ ਸੀਗਾ ਉਹ।
ਕਾਹਤੇ, ਉਹ ਕਾਹਤੇ ਬੋਲਦਾ ਆ?
ਉਹ ਕਹਿੰਦਾ ਸਵੇਰੇ ਦਾ ਤੇਰੇ ਤੋਂ ਵਿਆਜ ਦੇਣ ਨੂੰ ਪੈਸੇ ਹੈ ਨਹੀਂ ਸੀਗੇ, ਹੁਣ ਤੂੰ ਕਹਿੰਦਾ ਮੈਨੂੰ ਪਰਚੀ ਬਣਾ ਦੇ।
ਹੂੰ ਹੂੰ।
ਹੁਣ ਕਹਿੰਦਾ ਐਡੀ ਛੇਤੀ ਤੇਰੇ ਕੋਲ ਕਿੱਥੇ ਹੋਗਾ, ਕਿਹੜੀ ਖਾਨ ਪੁੱਟ ਲਈ ਕਹਿੰਦਾ ਜਿਹੜੀ ਤੈਂ ਹੁਣ ਮੈਨੂੰ ਪੈਸੇ ਦੇ ਦੇਣੇ।
ਤੂੰ ਕਹ ਤੈਨੂੰ ਕੀ ਆ ਵੀ ਅਸੀਂ ਚਾਹੇ ਕਾਲੇ ਚੋਰ ਤੋਂ ਲੈ ਕੇ ਦਈਏ, ਤੈਨੂੰ ਤਾਂ ਪੈਸਿਆਂ ਨਾਲ ਮਤਲਬ ਆ।
ਨਾ ਉਹ ਦੇ ਵੀ ਦਵੇ ਤਾਂ ਵੀ ਆ।
ਉਹ ਦੇ ਦੇਣੇ ਆ ਉਹਨੇ।
ਲੈ ਹਾਂ, ਦੇ ਦੇਣੇ ਆ ਉਹਨੇ।
ਯਕੀਨ ਵੀ ਹੁਣ ਕਰਨਾ ਹੀ ਪੈਣਾ ਆਪਾਂ ਨੂੰ ਕਿਸੇ ਤੇ।
ਦੇਖੀ ਜਾਊ ਜੋ ਹੋਊਗਾ, ਮੈਂ ਤਾਂ ਕਰ ਦਿੱਤਾ ਫੋਨ।
ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ ਹੈਗੀ।
ਚਲੋ।
ਉਹ ਸੌਦਾ ਹੈਗਾ 3-4 ਕੁ ਮਰਲੇ ਦਾ, ਪੈਸੇ ਆਪਾਂ ਦਿੱਤੇ ਹੋ ਆ, ਹੱਥ ਵੱਢੇ ਹੋ ਚੰਗੀ ਤਰ੍ਹਾਂ। ਆਪਾਂ ਉਹ ਤੁਹਾਨੂੰ ਦੇਣਾ ਵੇਚ ਤੇ ਕਬਜ਼ਾ ਤੁਸੀਂ ਆਪੇ ਲੈਣਾ। ਪੈਸਿਆਂ ਤਾਂ ਕਰ ਲਵਾਂਗੇ, 5 ਕੁ ਲੱਖ ਦਾ ਤਾਂ ਬਣਦਾ ਹੀ ਆ ਉਹ। ਆਪਾਂ ਤੁਹਾਨੂੰ ਦੇ ਦੇਣਾ 2, 2.25, 2.5 'ਚ ਦੇ ਦੇਵਾਂਗੇ ਬਸ, ਇਸ ਤੋਂ ਵੱਧ ਨਹੀਂ। ਉਹ ਤੁਹਾਨੂੰ ਪਤਾ ਹੀ ਆ, ਚੋਰੀ ਦੇ ਕੱਪੜੇ ਡਾਂਗਾਂ ਦੇ ਗਜ, ਆਪਾਂ ਕਿਹੜਾ ਉੱਥੇ ਪੂਰੇ ਦਿੱਤੇ ਹੋ ਆ। ਨਾ ਉਹ ਉੱਥੇ ਰੌਲਾ ਪਾਉਣ ਵਾਲਾ ਨਹੀਂ, ਉਹਦੇ ਘਰ ਕੋਈ ਦੋਏ ਹੈਗੇ ਮੀਆਂ ਬੀਬੀ, ਮੁੰਡਾ ਨੌਕਰੀ ਕਰਦਾ। ਅੱਗੇ ਤੁਹਾਨੂੰ ਆਪਾਂ ਕਦੀ ਗਲਤ ਕਿਹਾ? ਬਸ ਠੀਕ ਆ, ਤਿਆਰੀ ਰੱਖਿਓ ਤੁਸੀਂ। ਚਲ ਠੀਕ ਆ, ਮੈਂ ਦੱਸਦਾ ਤੁਹਾਨੂੰ। ਹਾਂਜੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿਛਲੇ ਸਾਡਾ ਤੁਸੀਂ ਐਪੀਸੋਡ ਲਾਲਚ, ਇੱਕ ਬੰਦਾ ਆਪਣੇ ਦੋਸਤ ਨੂੰ ਕਿਸ ਤਰ੍ਹਾਂ ਬੇਵਕੂਫ ਬਣਾ ਕੇ ਪੈਸੇ ਤੇ ਕਿਸੇ ਦੇ ਥਰੂ ਦਿੰਦਾ। ਇਸ ਸਟੋਰੀ ਦੇ ਵਿੱਚ ਇੱਕ ਔਰਤ ਵੱਲੋਂ ਉਹਨਾਂ ਦੀ ਸਹਾਇਤਾ ਕਰਨ ਦੀ ਜੋ ਵਾਅਦਾ ਕੀਤਾ ਗਿਆ, ਤੁਸੀਂ ਦੇਖਿਆ। ਐਂਡ ਤੇ ਦੇਖੋ ਵੀ ਉਹ ਔਰਤ ਉਹਨਾਂ ਦੀ ਮਦਦ ਕਰਦੀ ਆ, ਉਹ ਆਪਣਾ ਥਾਂ ਬਚਾਉਣ 'ਚ ਸਫਲ ਹੋ ਜਾਂਦੇ ਆ ਕਿ ਜਾਂ ਉਸ ਦੋਸਤ ਵਾਂਗੂ ਉਹ ਔਰਤ ਵੀ ਉਹਨਾਂ ਦੇ ਨਾਲ ਹੀ ਉਸੇ ਤਰ੍ਹਾਂ ਧੋਖਾ ਕਰਦੀ ਆ। ਅਗਲੀ ਸਾਡਾ ਐਪੀਸੋਡ ਜ਼ਰੂਰ ਦੇਖਣਾ। ਸਾਰਿਆਂ ਦਾ ਧੰਨਵਾਦ।